ਇਸ ਟਾਈਮ ਨਗਰ ਨਿਗਮ ਬਠਿੰਡਾ ਦੇ ਬਾਹਰ ਮੌਜੂਦ ਹੈ, ਜਿੱਥੇ ਸੀਵਰ ਵਰਕਰ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਸਾਡੇ ਨਾਲ ਸੀਵਰ ਵਰਕਰ ਯੂਨੀਅਨ ਦੇ ਪ੍ਰਧਾਨ ਮੌਜੂਦ ਹੈ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਾਫੀ ਦਿਨਾਂ ਤੋਂ ਤੁਹਾਡੀ ਯੂਨੀਅਨ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਦੇਖਿਆ ਜਾਵੇ ਤਾਂ ਪਿਛਲੇ ਦਸੰਬਰ ਤੋਂ ਲੈ ਕੇ ਜਨਵਰੀ ਤੱਕ ਸੀਵਰ ਵਰਕਰ ਯੂਨੀਅਨ ਨੇ ਜੀ ਨਗਰ ਨਿਗਮ ਦੇ ਗੇਟ ਮੂਹਰੇ 19 ਦਿਨ ਦੀ ਹੜਤਾਲ ਕੀਤੀ ਸੀਗੀ, ਜਿਸ ਦੇ ਮੱਦੇਨਜ਼ਰ ਨਗਰ ਨਿਗਮ ਬਠਿੰਡਾ ਨੇ, ਹਾਊਸ ਨੇ ਸਾਡੇ 597 ਸਫਾਈ ਕਰਮਚਾਰੀ ਤੇ ਸੀਵਰਮੈਨਾਂ ਦਾ ਮਤਾ ਇੱਥੋਂ ਭੇਜਿਆ ਸੀਗਾ ਜੀ ਪ੍ਰਵਾਨਗੀ ਲਈ ਚੰਡੀਗੜ੍ਹ ਸਥਾਨਕ ਸਰਕਾਰ ਨੂੰ, ਤੇ ਉਹ ਮਤਾ ਪ੍ਰਵਾਨ ਹੋ ਕੇ 24 ਤਰੀਕ ਨੂੰ, 23 ਤਰੀਕ ਨੂੰ ਉੱਥੋਂ ਨਿਕਲਿਆ ਜੀ, 24 ਤਰੀਕ ਨੂੰ ਇੱਥੇ ਆ ਗਿਆ ਜੀ। 7 ਦਿਨ ਦੀ ਸਾਡੀ ਗੇਟ ਰੈਲੀ, ਅੱਜ 7 ਦਿਨ ਹੋ ਗਏ ਜੀ। ਗੇਟ ਰੈਲੀ ਤੋਂ ਬਾਅਦ ਉਹ ਇਹਨਾਂ ਨੇ ਕੱਢ ਕੇ ਦਿੱਤੀ ਹੈ ਜੀ ਮੇਲ।
ਨਹੀਂ, ਤੁਸੀਂ ਕਹਿ ਰਹੇ ਹੋ ਪੰਜਾਬ ਸਰਕਾਰ ਨੇ ਜਿਹੜੀਆਂ ਨਿਯੁਕਤੀਆਂ ਹੈਗੀਆਂ ਉਹਦੇ ਆਰਡਰ ਕਰ ਦਿੱਤੇ ਆ, ਪਰ ਅੜਿੱਕਾ ਕਿੱਥੇ ਲੱਗ ਰਿਹਾ ਹੁਣ?
ਅੜਿੱਕਾ ਲੱਗ ਰਿਹਾ ਨਗਰ ਨਿਗਮ ਬਠਿੰਡਾ ਅੜਿੱਕਾ ਲਾ ਰਿਹਾ ਜੀ, ਹਾਊਸ ਲਾ ਰਿਹਾ ਜੀ। ਹਾਊਸ ਚਾਹੁੰਦਾ ਨਹੀਂ ਕਿ ਸੀਵਰਮੈਨ ਸਫਾਈ ਸੇਵਕ ਪੱਕੇ ਹੋਣ, ਕਿਉਂਕਿ ਇਹਨਾਂ ਦੇ ਜੇਬਾਂ ਤੇ ਵਜਨ ਪੈਂਦਾ ਜੀ। ਕਿਉਂਕਿ ਨਗਰ ਨਿਗਮ ਜਿਹੜਾ ਬਠਿੰਡਾ ਹੈ, ਸਫਾਈ ਸੇਵਕ ਤੇ ਸੀਵਰਮੈਨਾਂ ਦਾ ਖਰਚਾ ਝੱਲਣ ਵਿੱਚ ਸਮਰੱਥ ਹੈ। ਇਹਨਾਂ ਨੇ ਲਿਖ ਕੇ ਵੀ ਭੇਜਿਆ ਹੋਇਆ, ਫਿਰ ਨਿਯੁਕਤੀਆਂ ਕਿਉਂ ਨਹੀਂ ਕਰਦੇ? ਕਹਿੰਦੇ ਜੀ ਪੰਚਾਇਤੀ ਕੋਡ ਲੱਗਿਆ ਹੋਇਆ, ਜਦ ਕਿ ਜ਼ਾਹਿਰ ਹੈ ਕਿ ਪੰਚਾਇਤੀ ਕੋਡ ਬਠਿੰਡੇ ਦੇ ਵਿੱਚ ਲੱਗਿਆ ਹੀ ਨਹੀਂਗਾ। ਪੰਚਾਇਤੀ ਕੋਡ ਲੱਗਿਆ ਹੋਇਆ ਪਿੰਡਾਂ ਦੇ ਵਿੱਚ, ਇਲੈਕਸ਼ਨ ਨੇ ਪਿੰਡਾਂ ਦੇ ਵਿੱਚ, ਇੱਥੇ ਕੋਡ ਲੱਗਿਆ ਹੀ ਨਹੀਂਗਾ। ਡੀਸੀ ਸਾਹਿਬ ਉਹ ਕੋਈ ਕੈਮਰਾਮੈਨ ਆਪਣੇ ਕਹਿ ਰਹੇ ਸੀ ਕਿ ਡੀਸੀ ਸਾਹਿਬ ਰਾਤ ਨੂੰ ਨਿਯੁਕਤੀਆਂ ਕਰਾ ਰਹੇ ਸੀਗੇ। ਰਾਤ ਵੇਲੇ ਨਿਯੁਕਤੀਆਂ ਹੋ ਰਹੀਆਂ, ਤੁਸੀਂ ਦੇਖ ਲਓ। ਤੇ ਜਿਹੜੇ ਸਾਡੇ ਸਫਾਈ ਸੇਵਕ ਤੇ ਸੀਵਰਮੈਨ 20-20 ਸਾਲ ਤੋਂ ਕੰਮ ਕਰ ਰਹੇ ਨੇ, ਦਿਨੇ ਹੀ ਕੰਮ ਕਰਦੇ ਨੇ ਉਹ ਤਾਂ, ਉਹ ਇਸ ਕੰਮ ਤੋਂ ਵਾਂਝੇ ਨੇ ਜੀ, ਉਹਨਾਂ ਨੂੰ ਨਿਯੁਕਤੀ ਨਹੀਂ ਹੈ, ਉਹਨਾਂ ਦੀ ਕੋਈ ਨਿਯੁਕਤੀ ਪੱਤਰ ਨਹੀਂ ਹੈ।
ਪ੍ਰਧਾਨ ਜੀ, ਕੀ ਲੱਗਦਾ ਜਿਹੜਾ ਤੁਹਾਡੇ ਨਾਲ ਇਸ ਤਰ੍ਹਾਂ ਦਾ ਵਿਤਕਰਾ ਕੀਤਾ ਜਾ ਰਿਹਾ, ਕੀ ਕਾਰਨ ਮੰਨਦੇ ਹੋ?
ਦੇਖੋ ਜੀ, ਕਾਰਨ ਤਾਂ ਇਹਨਾਂ ਨੂੰ ਅਫਸਰਾਂ ਨੂੰ ਹੀ ਪਤਾ ਹੋਊਗਾ ਜੀ। ਕਹਿੰਦੇ ਨੇ ਜਦੋਂ ਸੀਵਰ ਵਰਕਰ ਯੂਨੀਅਨ, ਸਫਾਈ ਸੇਵਕ ਯੂਨੀਅਨ ਹੜਤਾਲ ਕਰਦੀ ਤੇ ਇਹਨਾਂ ਦੀ ਪ੍ਰਮੋਸ਼ਨ ਰੁਕ ਜਾਂਦੀ ਹੈ, ਅਫਸਰਾਂ ਦੀਆਂ ਪ੍ਰਮੋਸ਼ਨਾਂ ਰੁਕ ਜਾਂਦੀਆਂ ਨੇ। ਇਹ ਸਾਡੇ ਨੂੰ ਹੋ ਸਕਦਾ ਸਾਡੇ ਤੋਂ ਚਿੜ ਕੇ ਸਾਨੂੰ ਪੱਕੇ ਨਾ ਕਰਦੇ ਹੋਣ ਜੀ, ਕਿਉਂਕਿ ਮੈਂ ਸੁਣਿਆ ਸੀ ਸਾਡੇ ਵੱਡੇ ਵੱਡੇ ਲੀਡਰ ਕਹਿੰਦੇ ਨੇਗੇ ਕਿ ਇਹ ਜਦੋਂ ਅਸੀਂ ਹੜਤਾਲ ਤੇ ਬੈਠਦੇ ਤੇ ਇਹਨਾਂ ਦੀ ਪ੍ਰਮੋਸ਼ਨਾਂ ਤੇ ਵਜਨ ਪੈਂਦਾ, ਤੇ ਪੈਂਦਾ ਰਹੇ, ਸਾਨੂੰ ਕੀ ਫਰਕ ਹੈ ਜੀ? ਸਾਨੂੰ ਪੱਕੇ ਕਰ ਦਿਓ, ਅਸੀਂ ਉੱਠ ਜਾਂਗੇ, ਸਾਨੂੰ ਕੀ ਫਰਕ ਪੈਂਦਾ ਜੀ? ਅਸੀਂ ਤਾਂ ਆਪਣਾ ਹੱਕ ਮੰਗ ਰਹੇ, ਅਸੀਂ ਤਾਂ ਡਿਊਟੀਆਂ ਕਰਨੀਆਂ ਸੀਵਰਾਂ ਤੇ ਤੇ ਝਾੜੂਆਂ ਤੇ ਜੀ, ਤੇ ਸਾਨੂੰ ਨਿਯੁਕਤੀ ਪੱਤਰ ਦੇ ਦਿਓ, ਅਸੀਂ ਚਲੇ ਜਾਂਗੇ ਇੱਥੋਂ ਜੀ।
ਪ੍ਰਧਾਨ ਜੀ, ਅੱਜ ਪ੍ਰਦਰਸ਼ਨ 'ਚ ਕਿਹੜੀ ਕਿਹੜੀ ਯੂਨੀਅਨ ਤੁਹਾਡਾ ਸਾਥ ਦੇ ਰਹੀ ਹੈ?
ਅੱਜ ਸੱਤਵੇਂ ਦਿਨ ਗੇਟ ਰੈਲੀ ਦਾ ਹੋ ਗਿਆ ਤੇ ਸਾਡੇ ਸਮਰਥਨ ਦੇ ਵਿੱਚ ਸਾਡੇ ਰਿੰਕੂ ਟਿੱਪਰ ਯੂਨੀਅਨ ਦੇ ਪ੍ਰਧਾਨ 328 ਕਰਮਚਾਰੀਆਂ ਨੂੰ ਲੈ ਕੇ ਇੱਥੇ ਪਹੁੰਚੇ ਨੇ ਤੇ ਸਾਡੇ ਫੀਲਡ ਵਰਕਸ਼ਾਪ ਯੂਨੀਅਨ ਦੇ ਪ੍ਰਧਾਨ ਦਰਸ਼ਨ ਜੀ ਆਪਣੀ ਟੀਮ ਨੂੰ ਲੈ ਕੇ ਇੱਥੇ ਪਹੁੰਚੇ ਸੀਗੇ, ਇੱਥੇ ਬੈਠੇ ਨੇ। ਤੇ ਜਿਹੜੇ 597 ਨੂੰ ਕਵਰ ਕਰਦੇ ਨੇ ਉਹ ਸਾਥੀ ਇੱਥੇ ਮੌਜੂਦ ਨੇ, ਜਿਸ ਦੇ ਵਿੱਚ ਸਫਾਈ ਸੇਵਕ union, tipper union, road gang, rose garden ਵਾਲੇ ਤੇ ਕੰਪੋਰਟ ਕਲੈਕਸ਼ਨਾਂ ਦੇ ਵਿੱਚ ਐਮਸੀ ਵਾਲੇ, ਵਾਰਡਾਂ ਦੇ ਵਿੱਚ ਕੰਮ ਕਰਨ ਵਾਲੇ ਤੇ ਕੰਪੋਰਟ ਕਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਕੁੱਲ ਮਿਲਾ ਕੇ ਬਣਦੇ ਨੇ 597। ਤੇ ਜਿਹੜੇ ਸਾਡੇ ਸੀਵਰਮੈਨ ਪੱਕੇ ਬੈਠੇ ਨੇ ਉਹ ਨੇ 85 ਦੇ ਕਰੀਬ, ਉਹ ਵੀ ਨਾਲ ਇਹਨਾਂ ਦਾ ਸਮਰਥਨ ਕਰ ਰਿਹਾ। ਤੇ ਮੈਂ ਤੁਹਾਡੇ ਕੈਮਰੇ ਦੇ ਮਾਧਿਅਮ ਦੇ ਰਾਹੀਂ ਨਗਰ ਨਿਗਮ ਬਠਿੰਡਾ ਕਮਿਸ਼ਨਰ ਸਾਹਿਬ ਤੇ ਮੇਅਰ ਸਾਹਿਬ ਨੂੰ ਬੇਨਤੀ ਕਰੂੰਗਾ ਹੱਥ ਜੋੜ ਕੇ ਮੇਰੀ ਅਪੀਲ ਹੈ ਉਹਨਾਂ ਨੂੰ ਕਿ ਜਲਦ ਤੋਂ ਜਲਦ ਸਫਾਈ ਸੇਵਕ ਸੀਵਰਮੈਨਾਂ ਦੇ ਨਿਯੁਕਤੀ ਪੱਤਰ ਕੱਢੇ ਜਾਣ, ਤਾਂ ਕਿ ਜਿਹੜੇ ਸਫਾਈ ਸੇਵਕ ਸੀਵਰਮੈਨਾਂ ਦੇ ਨਿਯੁਕਤੀ ਪੱਤਰ ਕੱਢੇ ਜਾਣਗੇ, ਨਹੀਂ ਤਾਂ ਸਾਡਾ ਇਹ ਜਿਹੜੇ ਸੰਘਰਸ਼ ਹੈ, ਇਸ ਨੂੰ ਤਿੱਖਾ ਕੀਤਾ ਜਾਊਗਾ।
ਪ੍ਰਧਾਨ ਜੀ, ਜੇ ਗੱਲ ਕਰੀਏ, ਦੇਖੋ ਕਾਫੀ ਲੰਬੇ ਸਮੇਂ ਤੋਂ ਤੁਹਾਡੀਆਂ ਪ੍ਰੋਬਲਮਸ ਆ ਰਹੀਆਂ। ਦੇਖੋ ਪੂਰੇ ਬਠਿੰਡੇ 'ਚ ਜਿਹੜੇ ਕਾਫੀ ਸੀਵਰ ਦੀ ਸਮੱਸਿਆ ਵੀ ਆ ਰਹੀ ਹੈ ਤੁਹਾਡੇ ਹੜਤਾਲ ਕਾਰਨ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸ਼ਹਿਰ ਵਾਸੀ ਤਾਂ ਪਰੇਸ਼ਾਨ ਹੀ ਨੇ, ਕਿਉਂਕਿ ਤਰਵੇਣੀ ਜਦੋਂ ਦੀ ਆਈ ਹੈ, ਸ਼ਹਿਰ ਦਾ ਭੱਠਾ ਬਿਠਾ ਰੱਖਿਆ ਇਹਨਾਂ ਨੇ। ਸ਼ਹਿਰ ਦਾ ਕਿਸੇ ਵੀ ਕੋਨੇ ਦਾ, ਕਿਸੇ ਵੀ ਗਲੀ ਦਾ, ਕਿਸੇ ਵੀ ਚੌਂਕ ਦਾ ਤੁਸੀਂ ਸੀਵਰ ਉਠਵਾ ਕੇ ਦੇਖ ਲਓ, ਪੂਰਾ ਗਾਰ ਨਾਲ, ਡੀਸ਼ੈਲਟਿੰਗ ਨਾਲ ਭਰਿਆ ਹੋਇਆ ਹੈ ਜੀ। ਜਦ ਸਾਡੇ ਸੀਵਰਮੈਨਾਂ ਦੇ ਹੱਥਾਂ ਵਿੱਚ ਇਹ ਕੰਮ ਹੁੰਦਾ ਸੀਗਾ, ਸੀਵਰਮੈਨ ਬਠਿੰਡਾ ਇੱਕ ਨੰਬਰ ਤੇ ਹੁੰਦਾ ਸੀਗਾ ਤੇ ਬਠਿੰਡਾ ਤਿੰਨ ਨੰਬਰ ਤੇ, ਤਿੰਨ ਵਾਰੀ ਇੱਕ ਨੰਬਰ ਤੇ ਲਿਆਂਦਾ ਵੀ ਹੈ ਜੀ। ਇਹ ਤਰਵੇਣੀ ਕਰਕੇ ਪੂਰਾ ਹਾਹਾਕਾਰ ਮਚਿਆ ਹੋਇਆ। ਤਰਵੇਣੀ ਨੇ ਸਾਰੀ ਮਸ਼ੀਨਰੀਆਂ 500 ਕਰੋੜ ਦਾ ਠੇਕਾ ਲੈ ਲਿਆ ਉਹਨਾਂ ਨੇ ਰਾਜਸਥਾਨ ਦੇ ਵਿੱਚ, ਉੱਥੇ ਭੇਜਤੀਆਂ ਜੀ। ਤੇ ਸਾਡੇ ਸਫਾਈ ਜਿਹੜੇ ਸੀਵਰਮੈਨ ਨੇ, ਉਹ ਬਹੁਤ ਜ਼ਿਆਦਾ ਘੱਟ ਨੇ, ਸ਼ਹਿਰ ਦੀ ਆਬਾਦੀ ਨੂੰ ਦੇਖਦੇ ਹੋਏ ਬਹੁਤ ਜ਼ਿਆਦਾ ਘੱਟ ਨੇ। ਕੁੱਲ ਮਿਲਾ ਕੇ 140 ਨੇ, ਜਦਕਿ 500 ਸੀਵਰਮੈਨ ਹੋਣੇ ਚਾਹੀਦੇ ਨੇ, ਫਿਰ ਸਫਾਈ ਵਿਵਸਥਾ ਨੂੰ ਕਾਇਮ ਰੱਖਿਆ ਜਾ ਸਕਦਾ ਹੈ।
ਕਿੰਨੇ ਟਾਈਮ ਤੱਕ ਹੁਣ ਜਿਹੜੀ ਤੁਹਾਡੇ ਇਹ ਧਰਨੇ ਪ੍ਰਦਰਸ਼ਨ ਹੈ, ਜਿਹੜੀ ਹੜਤਾਲ ਹੈ, ਇਹ ਚੱਲਣ ਵਾਲੀ ਹੈ?
ਦੇਖੋ ਜੀ, ਅੱਜ 7 ਦਿਨ ਤਾਂ ਹੋ ਗਏ ਗੇਟ ਰੈਲੀ ਨੂੰ ਚੱਲਦੇ ਨੂੰ। ਅਸੀਂ ਮਿੱਥ ਕੇ ਆਏ, ਟਿੱਪਰ ਯੂਨੀਅਨ, ਫੀਲਡ ਵਰਕਸ਼ਾਪ, ਹੋਰ ਜਥੇਬੰਦੀਆਂ, ਜਦੋਂ ਤੱਕ ਸਾਡੇ ਸੀਵਰਮੈਨ ਤੇ ਸਫਾਈ ਸੇਵਕਾਂ ਨੂੰ ਨਿਯੁਕਤੀ ਪੱਤਰ ਨਹੀਂ ਦਿੱਤੇ ਜਾਣਗੇ ਇੱਥੇ ਹੀ ਨਗਰ ਨਿਗਮ ਦੇ ਮੂਹਰੇ, ਉਦੋਂ ਤੱਕ ਅਸੀਂ ਉੱਠਣਾ ਨਹੀਂ, ਇੱਥੇ ਬੈਠੇ ਰਵਾਂਗੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸੀਐਮ ਸਾਹਿਬ ਨੂੰ ਮੇਰੀ ਅਪੀਲ ਹੈ, ਸੀਵਰ ਵਰਕਰ ਯੂਨੀਅਨ ਦੇ ਵੱਲੋਂ, ਟਿੱਪਰ ਯੂਨੀਅਨ ਦੇ ਵੱਲੋਂ, ਹੋਰ ਜਿਹੜੀ ਜਥੇਬੰਦੀ ਬੈਠੀ ਆ ਉਹਨਾਂ ਵੱਲੋਂ, ਪੂਰੇ ਪੰਜਾਬ ਦੇ ਵੱਲੋਂ, ਕਿ ਤੁਸੀਂ ਪੂਰੇ ਪੰਜਾਬ ਦੇ ਵਿੱਚ ਸਫਾਈ ਸੇਵਕ ਤੇ ਸੀਵਰਮੈਨ ਪੱਕੇ ਕਰਤੇ, ਪਰ ਬਠਿੰਡੇ ਦੇ ਵਿੱਚ ਹਜੇ ਤੱਕ ਸਫਾਈ ਸੇਵਕ ਸੀਵਰਮੈਨ ਪੱਕੇ ਨਹੀਂ ਹੋਏ। ਤੇ ਮੇਰੀ ਬੇਨਤੀ ਹੈ, ਜਲਦ ਤੋਂ ਜਲਦ ਇਹਨਾਂ ਦੀਆਂ ਨਿਯੁਕਤੀਆਂ ਕਰਾਈਆਂ ਜਾਣ।
ਬਿਲਕੁਲ ਜੀ ਬਿਲਕੁਲ, ਏਸੀ ਪ੍ਰਧਾਨ ਸੀਵਰ ਵਰਕਰ ਯੂਨੀਅਨ ਦੇ, ਸਾਡੇ ਨਾਲ ਟਿੱਪਰ ਯੂਨੀਅਨ ਦੇ ਪ੍ਰਧਾਨ ਵੀ ਮੌਜੂਦ ਹੈ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਾਫੀ ਦਿਨਾਂ ਤੋਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡੇ ਸੀਵਰਮੈਨ ਵਰਕਰ ਤੇ ਕੱਚੇ ਮੁਲਾਜ਼ਮ ਬਹੁਤ ਲੰਬੇ ਸਮੇਂ ਤੋਂ ਕੱਚੇ ਮੁਲਾਜ਼ਮ ਕੰਮ ਕਰ ਰਹੇ ਆ, 20-20 ਸਾਲਾਂ ਤੋਂ, 15-15 ਸਾਲਾਂ ਤੋਂ। ਤੇ ਹਾਊਸ ਨੇ ਇੱਥੋਂ ਲਿਖ ਕੇ ਵੀ ਭੇਜਤਾ ਬਈ ਇਹਨਾਂ ਦਾ ਬੋਝ ਝੱਲ ਸਕਦਾ ਨਿਗਮ। ਜਦੋਂ ਝੇਲ ਸਕਦਾ ਨਿਗਮ, ਉੱਤੋਂ ਪ੍ਰਵਾਨਗੀ ਆ ਚੁੱਕੀ ਹੈ। ਇਹਨਾਂ ਨੂੰ ਪਤਾ ਨਹੀਂ ਕੀ ਤਕਲੀਫ ਹੁੰਦੀ ਹੈ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਜੀ। ਇਹ ਨਹੀਂ ਚਾਹੁੰਦੇ ਕੱਚੇ ਮੁਲਾਜ਼ਮ ਪੱਕੇ ਹੋਣ ਜੀ। ਹੁਣ ਸ਼ਹਿਰ ਦੀ ਗੱਲ ਕਰ ਲਈਏ, ਸ਼ਹਿਰ ਵਾਸੀਆਂ ਦੀ, ਸਾਡਾ ਕੋਈ ਇਹੋ ਜਿਹਾ ਮੋਟਿਵ ਨਹੀਂ ਹੈ ਸ਼ਹਿਰ ਵਾਸੀਆਂ ਨੂੰ ਜਾਂ ਪਬਲਿਕ ਨੂੰ ਹਰਾਸਮੈਂਟ ਕਰਨਾ। ਅਸੀਂ ਸ਼ਹਿਰ ਨੂੰ ਔਰ ਪਬਲਿਕ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਉਹ ਸਾਡਾ ਸਮਰਥਨ ਕਰਨ ਤੇ ਜਿਹੜਾ ਨਿਗਮ ਹੈ, ਹਾਊਸ ਹੈ, ਐਮਸੀਆਂ ਨੂੰ ਵੀ ਕਹਿਣ ਬਈ ਜਿਹੜਾ ਇਹਨਾਂ ਦਾ ਬਣਦਾ ਹੱਕ ਹੈ ਉਹ ਜਲਦ ਤੋਂ ਜਲਦ ਦਿੱਤਾ ਜਾਵੇ। ਜਿਹੜੇ ਸਾਡੇ 597 ਕਰਮਚਾਰੀ ਨੇ, ਉਹਨਾਂ ਨੂੰ ਜਲਦ ਤੋਂ ਜਲਦ ਨਿਯੁਕਤੀ ਪੱਤਰ ਵੰਡੇ ਜਾਣ, ਜਿਹੜਾ ਕਿ ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ, ਆਪਣੀ ਧਰਨੇ ਨੂੰ ਅਸੀਂ ਜਲਦ ਤੋਂ ਜਲਦ ਚੱਕੀਏ। ਜਦੋਂ ਤੱਕ ਸਾਡੇ 597 ਮੁਲਾਜ਼ਮਾਂ ਦਾ ਨਿਯੁਕਤੀ ਪੱਤਰ ਨਹੀਂ ਮਿਲਣਗੇ, ਉਦੋਂ ਤੱਕ ਤਾਂ ਅਸੀਂ ਉੱਠਦੇ ਨਹੀਂ ਜੀ, ਚਾਹੇ ਸਾਡੇ ਕੋਈ ਗੋਲੀ ਮਾਰਦੇ, ਚਾਹੇ ਸਾਨੂੰ ਡਾਂਗਾ ਮਾਰਦੇ ਜੀ। ਅੱਜ ਤਾਂ ਗੱਲ ਹੈਗੀ ਹੈ ਇਕੱਲੇ ਬਠਿੰਡੇ ਸ਼ਹਿਰ ਦੀ, ਕੱਲ ਨੂੰ ਸਾਡੇ punjab ਪ੍ਰਧਾਨ ਦੇ ਨਾਲ ਵੀ ਗੱਲ ਸਾਡੀ ਚੱਲਦੀ ਪਈ ਹੈ, ਇਹ ਨਾ ਹੋਵੇ ਕਿਤੇ ਬਠਿੰਡੇ ਦੇ ਵਿੱਚ ਪੂਰਾ punjab ਸੂਬਾ ਇੱਥੇ ਆ ਕੇ ਉਤਰੇ ਜੀ। ਅਸੀਂ ਹੱਥ ਜੋੜ ਕੇ ਫਿਰ ਬੇਨਤੀ ਕਰਦੇ ਹਾਂ ਕਮਿਸ਼ਨਰ ਸਾਹਿਬ ਨੂੰ, ਮੇਅਰ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਬਈ ਜਿਹੜੀ 597 ਦੀ ਭਰਤੀ ਹੈਗੀ ਹੈ, ਉਹ ਜਲਦ ਤੋਂ ਜਲਦ ਕੀਤੀ ਜਾਵੇ ਤੇ ਜਿਹੜੇ ਬਣਦੇ ਹੱਕ ਹੈ ਮੁਲਾਜ਼ਮਾਂ ਦੇ, ਉਹਨਾਂ ਨੂੰ ਦਿੱਤੇ ਜਾਣ। ਨਾ ਤਾਂ ਇਹਨਾਂ ਨੇ ਕੋਈ ਡੀਸੀ ਲੱਗਣਾ ਜੀ, ਨਾ ਕੋਈ ਐਸਐਸਪੀ ਲੱਗਣਾ, ਨਾ ਕੋਈ ਕਮਿਸ਼ਨਰ ਲੱਗਣਾ। ਲੱਗਣਾ ਤਾਂ ਉਹੀ ਸਫਾਈ ਸੇਵਕ ਹੈ ਔਰ ਉਹੀ ਸੀਵਰਮੈਨ ਹੈ ਜੀ। ਉਸ ਤੋਂ ਬਾਅਦ ਵੀ ਅਸੀਂ 3 ਸਾਲ ਠੇਕੇ ਦੇ ਉੱਤੇ ਹੀ ਕੰਮ ਕਰਨਾ ਹੈ। ਉਸ ਤੋਂ ਬਾਅਦ ਕੰਟੀਨਿਊ ਫਿਰ ਪੱਕੇ ਹੋਣਾ ਜੀ। ਇਹ ਤਾਂ ਅਸੀਂ ਨਿਗਮ ਆਪਣੇ ਅੰਡਰ ਲੈਣ ਦੇ ਵਿੱਚ ਹੀ ਕਰਨਾ ਵਾ ਕੰਮ ਇਹਨਾਂ ਨੇ। ਤੇ ਜਲਦ ਤੋਂ ਜਲਦ ਅਸੀਂ ਇਹ ਬੇਨਤੀ ਕਰਦੇ ਹਾਂ, 597 ਨਿਯੁਕਤੀ ਪੱਤਰ ਵੰਡੇ ਜਾਣ, ਜਿਹੜੇ ਕਿ ਅਸੀਂ ਸ਼ਹਿਰ ਨੂੰ ਸਾਫ਼ ਕਰੀਏ। ਜੇ ਅਫਸਰ ਇਹ ਮਨ ਬਣਾਈ ਬੈਠੇ ਆ ਵੀ 597 ਨੂੰ ਨਿਯੁਕਤੀ ਪੱਤਰ ਨਹੀਂ ਦੇਣੇ, ਤੇ ਤੁਸੀਂ ਬਣਾਈ ਰੱਖੋ, ਅਸੀਂ ਤਾਂ ਮਿੱਥ ਕੇ ਆਏ ਹਾਂ ਜੀ, ਅਸੀਂ ਤਾਂ ਇੱਥੇ ਹੀ ਮਰ ਜਾਂਗੇ ਭੁੱਖੇ ਇੱਥੇ ਆਏ, ਇੱਥੋਂ ਉੱਠ ਕੇ ਨਹੀਂ ਜਾਂਦੇ, ਦਰੀਆਂ ਉਦੋਂ ਤੱਕ ਇੱਥੇ ਹੀ ਵਿਛੀਆਂ ਰਹਿਣਗੀਆਂ।
ਏਸੀ ਯੂਨੀਅਨ ਦੇ ਆਗੂ ਜਿਨ੍ਹਾਂ ਨੇ ਕਿਹਾ ਕਿ ਜਿੰਨੇ ਤੱਕ ਸਾਡੇ ਵਰਕਰਾਂ ਨੂੰ, ਕੱਚੇ ਮੁਲਾਜ਼ਮਾਂ ਨੂੰ ਨਿਯੁਕਤੀ ਪੱਤਰ ਨਹੀਂ ਦਿੱਤੇ ਜਾਂਦੇ, ਓਨੇ ਤੱਕ ਹੈ ਜਿਹੜੇ ਸਾਡੇ ਸੰਘਰਸ਼ ਹੈ ਜਾਰੀ ਰਹਿਣਗੇ ਤੇ ਅਤੇ ਇਹ ਸੰਘਰਸ਼ ਹੋਰ ਵੀ ਜਿਹੜੇ ਤੇਜ਼ ਕੀਤੇ ਜਾਣਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, DainikSavera TV, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।